NIRF ranking ਦੇ ਵਿੱਚ 19ਵਾਂ ਸਥਾਨ Chandigarh University ਨੇ ਹਾਸਲ ਕੀਤਾ ਹੈ।
ਜੀ, ਬੜੀ ਹੀ ਖੁਸ਼ੀ ਹੈ ਜੀ। ਇਹ ਬੜਾ ਇਤਿਹਾਸਿਕ ਦਿਨ ਹੈ ਸਾਡੇ ਵਾਸਤੇ ਕਿ ਅਸੀਂ ਪਿਛਲੇ ਸਾਲ ਤੋਂ ਇੱਕ ਜਿਹੜਾ ਨੰਬਰ ਹੈ ਅੱਗੇ ਵਧੇ ਹਾਂ ਔਰ ਇਹ ਜਿਹੜੀ 52nd to 19 the jump ਹੈ, ਇਹ ਮਹਿਜ਼ 4 ਸਾਲਾਂ ਦੇ ਵਿੱਚ ਪੂਰੀ ਕੀਤੀ ਗਈ ਹੈ। ਜਿਨ੍ਹਾਂ ਬੱਚਿਆਂ ਦੀ ਅੱਛੀ ਪਰਸੈਂਟੇਜ ਆਈ ਹੈ ਜਾਂ ਪੜ੍ਹਾਈ ਕਰਕੇ ਉਹ ਜਾਂ ਕੋਈ ਆਰਥਿਕ ਸਥਿਤੀ ਕਰਕੇ ਪਿੱਛੇ ਨੇ, ਸੋ ਉੱਥੇ ਵੀ ਆਪਣੀ ਇੱਕ ਐਜੂਕੇਸ਼ਨ ਇੱਕ ਫਰੇਮ ਦੇ ਵਿੱਚ ਉੱਥੇ ਵੀ ਮਦਦ ਕਰ ਰਹੇ ਨੇ।
NIRF ranking ਦੇ ਵਿੱਚ 19ਵਾਂ ਸਥਾਨ Chandigarh University ਨੇ ਹਾਸਲ ਕੀਤਾ ਹੈ। ਤਾਂ ਇਸ ਸਮੇਂ ਸਾਡੇ ਨਾਲ ਸਰ ਮੌਜੂਦ ਨੇ, ਦੀਪਿੰਦਰ ਸਿੰਘ ਸੰਧੂ, ਤਾਂ ਗੱਲਬਾਤ ਕਰਦੇ ਹਾਂ। ਸਰ, NIRF ranking ਦੇ ਵਿੱਚ 19ਵਾਂ ਸਥਾਨ Chandigarh University ਨੇ ਹਾਸਲ ਕੀਤਾ ਹੈ, ਕੀ ਕਹਿਣਾ ਚਾਹੋਗੇ?
ਜੀ, ਬੜੀ ਹੀ ਖੁਸ਼ੀ ਹੈ ਜੀ। ਇਹ ਬੜਾ ਇਤਿਹਾਸਿਕ ਦਿਨ ਹੈ ਸਾਡੇ ਵਾਸਤੇ ਕਿ ਅਸੀਂ ਪਿਛਲੇ ਸਾਲ ਤੋਂ ਇੱਕ ਜਿਹੜਾ ਨੰਬਰ ਹੈ ਅੱਗੇ ਵਧੇ ਹਾਂ, ਸੋ 20 ਤੋਂ 19 ਤੇ ਆਏ ਹਾਂ। ਬਟ ਇਹਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਇਸ ਲਈ ਹੈ ਕਿਉਂਕਿ ਅਸੀਂ ਡੈਬਿਊ ਕੀਤਾ ਸੀਗਾ 2021 ਦੇ ਵਿੱਚ, 21 22 ਦੇ ਵਿੱਚ, ਤੇ ਉਦੋਂ ਅਸੀਂ 52ਵੇਂ ਨੰਬਰ ਤੇ ਸੀਗੇ, 52nd rank ਤੇ ਸੀ। ਔਰ ਇਹ ਜਿਹੜੀ 52nd to 19 the jump ਹੈ, ਇਹ ਮਹਿਜ਼ 4 ਸਾਲਾਂ ਦੇ ਵਿੱਚ ਪੂਰੀ ਕੀਤੀ ਗਈ ਹੈ। ਸੋ ਇਹ 4 ਸਾਲ ਨੂੰ ਜੇ ਅਸੀਂ ਇਕੁਏਟ ਕਰੀਏ ਵੀ ਮਿਹਨਤ ਕਿੰਨੀ ਪਿੱਛੇ ਦੇ ਵਾਸਤੇ ਰਹੀ ਹੈ, ਤਾਂ ਮੈਂ ਉਹਦਾ ਸਾਰਾ ਕ੍ਰੈਡਿਟ ਆਪਣੇ ਸਟਾਫ ਨੂੰ ਦੇਣਾ ਚਾਹੁੰਦਾ, ਫੈਕਲਟੀ ਨੂੰ ਦੇਣਾ ਚਾਹੁੰਦਾ ਤੇ ਸਟੂਡੈਂਟਸ ਜਿਹੜੇ ਆ ਬਹੁਤ ਅੱਛਾ ਟੈਲੈਂਟ ਸਾਡੀ ਯੂਨੀਵਰਸਿਟੀ 'ਚ ਲੈ ਕੇ ਆਏ, ਜਿਹਨਾਂ ਨੇ ਮਿਹਨਤ ਕੀਤੀ, because talent without hard work is nothing. So ਉਹ ਚੀਜ਼ ਸਾਡੇ ਸਟੂਡੈਂਟਸ ਨੇ ਪੂਰੀ ਕੀਤੀ, ਅੱਛੀ ਰਿਸਰਚ ਕੀਤੀ, ਸਾਡੇ ਫੈਕਲਟੀ ਨੇ ਬਹੁਤ ਅੱਛੀ ਗਾਈਡੈਂਸ ਦਿੱਤੀ। ਸੋ ਇਹ ਕਲੈਕਟਿਵ ਐਫਰਟ ਕਰਕੇ ਹੀ ਅਸੀਂ ਰੈਂਕ ਹਾਸਲ ਕਰ ਪਾਏ।
52ਵੇਂ ਸਥਾਨ ਤੋਂ 19ਵੇਂ ਸਥਾਨ ਦੇ ਉੱਤੇ ਆਉਣਾ ਤਾਂ ਕੀ ਫਾਇਦਾ, ਕੀ ਰੋਲ ਜਿਹੜਾ ਕਿ ਇਸ ਸਥਾਨ ਤੇ ਆਉਣ ਤੋਂ ਬਾਅਦ ਕੀ ਪਲੇ ਹੋਊਗਾ?
ਸੋ ਇਹਦੇ ਵਿੱਚ ਜੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੀ ਐਕਸਪੋਜ਼ਰ, ਜਿਵੇਂ ਇੰਡਸਟਰੀ ਦਾ ਐਕਸਪੋਜ਼ਰ ਸਾਡੀ ਇੱਕ USP ਹੈ ਯੂਨੀਵਰਸਿਟੀ ਦੀ, ਕਿਉਂਕਿ ਸਾਡਾ ਇੱਕ ਯੂਨੀਕ ਮਾਡਲ ਹੈ ਕਾਰਪੋਰੇਟ ਐਡਵਾਈਜ਼ਰੀ ਬੋਰਡ ਦਾ, ਜੋ ਕਿ ਅਸੀਂ ਕੁਝ ਪਹਿਲੇ ਸਾਲਾਂ ਤੋਂ ਫੋਲੋ ਕਰਦੇ ਆ ਰਹੇ। ਉਹਦੇ ਵਿੱਚ ਬਹੁਤ ਸਾਰੀ ਕੰਪਨੀਜ਼ ਬਾਹਰੋਂ ਆਉਂਦੀਆਂ ਨੇ ਤੇ ਉਹ ਕਰਿਕੂਲਮ ਦੇ ਵਿੱਚ ਜੋ ਰਿਵੀਜ਼ਨਸ ਕਰਨੀਆਂ ਹੈ, ਜੋ ਇੰਡਸਟਰੀ ਐਕਸਪੈਕਟ ਕਰਦੀ ਅੱਜ ਦੇ ਟਾਈਮ ਦੇ ਵਿੱਚ, ਜੋ ਇੰਡਸਟਰੀ ਨੂੰ ਲੋੜ ਹੈ, ਤਾਂ ਕਿ ਇੰਡਸਟਰੀ ਅਕੈਡਮੀਆ ਦਾ ਗੈਪ ਘਟੇ। ਸੋ ਉਹ ਅਸੀਂ ਕਾਫੀ ਦੇਰ ਤੋਂ ਪ੍ਰੈਕਟਿਸ ਕਰਦੇ ਆਏ ਹਾਂ, ਜਿਹਦੇ ਕਰਕੇ ਹੀ ਇਹ, ਕਿਉਂਕਿ ਮੈਂ ਜਿਵੇਂ ਦੱਸਿਆ ਕਿ ਇਹ ਕਲੈਕਟਿਵ ਐਫਰਟਸ ਦਾ ਰਿਜ਼ਲਟ ਹੈ ਔਰ ਐਫਰਟ ਇਕੱਲੇ ਇੱਕ ਡਾਇਰੈਕਸ਼ਨ ਦੇ ਵਿੱਚ ਨਹੀਂ ਹੈਗੇ ਵੀ ਸਿਰਫ ਅਕੈਡਮਿਕਸ 'ਚ ਕੀਤਾ ਜਾਂ ਸਪੋਰਟਸ 'ਚ ਕੀਤਾ। ਬਟ ਬਿਲਕੁਲ ਮੈਂ ਸਮਝਦਾ ਕਿ ਰੈਂਕਿੰਗ ਦੇ ਨਾਲ ਸਾਡੀ ਰਿਸਪੌਂਸਿਬਿਲਟੀ ਹੋਰ ਵੱਧ ਗਈ ਹੈ। ਇਸ ਤੋਂ ਵੀ ਬਿਹਤਰ ਰਿਸਰਚ ਕਰਨਾ, ਅੱਛੇ ਪਾਰਟਨਰਸ ਨਾਲ ਜੁੜਨਾ, ਪਾਰਟਨਰਸ ਦੇ ਇਨ ਦਾ ਸੈਂਸ ਕਿ ਅੱਛੀ ਯੂਨੀਵਰਸਿਟੀਜ਼, ਗਲੋਬਲ ਯੂਨੀਵਰਸਿਟੀਜ਼ ਨਾਲ ਸਾਡਾ ਟਾਈ ਅਪਸ ਹੈ, ਉਹਦੇ ਨਾਲ ਬੱਚਿਆਂ ਨੂੰ ਐਕਸਪੋਜ਼ਰ ਦੇਣਾ। ਸੋ ਮੈਨੂੰ ਲੱਗਦਾ ਵੀ ਇਹ ਸਭ ਪੈਰਾਮੀਟਰਸ ਅਸੀਂ ਹਮੇਸ਼ਾ ਤੋਂ ਫੋਕਸ ਕਰਦੇ ਆਏ ਹਾਂ ਤੇ ਇਹਨਾਂ ਤੇ ਅੱਗੇ ਹੋਰ ਵੱਧ ਚੜ੍ਹ ਕੇ ਕੰਮ ਕਰਾਂਗੇ।
ਮੌਜੂਦਾ ਹਾਲਾਤ ਜਿਹੜੇ Punjab ਦੇ ਵਿੱਚ ਬਣੇ ਹੋਏ ਨੇ, ਹੜ੍ਹਾਂ ਦੇ ਨਾਲ ਕਈ ਸੂਬੇ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ, ਬਹੁਤ ਹੀ ਦੁਖਦਾਈ ਘਟਨਾ ਹੈ ਜੀ ਔਰ ਮੇਰੀ ਪੂਰੀ ਸਿੰਪਥੀ ਹੈ Punjab ਦੇ ਲੋਕਾਂ ਦੇ ਨਾਲ ਔਰ ਸਿੰਪਥੀ ਦੇ ਨਾਲ ਨਾਲ ਅਸੀਂ ਰਿਸਪੌਂਸਿਬਿਲਿਟੀ ਵੀ ਜ਼ਰੂਰੀ ਸਮਝਦੇ ਹਾਂ ਸੁਸਾਇਟੀ ਵੱਲ ਕਰਨਾ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਦੇ ਇਸ ਇਵੈਂਟ ਦੇ ਵਿੱਚ ਸਾਡੇ ਲੀਡਰ, ਸਾਡੇ ਚਾਂਸਲਰ ਸਰਦਾਰ ਸਤਨਾਮ ਸਿੰਘ ਸੰਧੂ ਜੀ ਮੌਜੂਦ ਨਹੀਂ ਹੈਗੇ। ਉਹ ਪਿਛਲੇ ਕੁਝ ਦਿਨਾਂ ਤੋਂ ਯੂਨੀਵਰਸਿਟੀ 'ਚ ਮੌਜੂਦ ਨਹੀਂ ਹੈ, ਕਿਉਂਕਿ ਉਹ ਫਰੰਟ ਲਾਈਨ ਦੇ ਵਿੱਚ ਅਲੱਗ-ਅਲੱਗ ਹੜ੍ਹਾਂ ਦੇ ਕਰਕੇ ਜਿੱਥੇ-ਜਿੱਥੇ ਨੁਕਸਾਨ ਹੋਇਆ ਹੈ ਉੱਥੇ, ਚਾਹੇ ਉਹ ਸਟੂਡੈਂਟਸ ਹੋਣ, ਚਾਹੇ ਆਮ ਲੋਕੀ ਹੋਣ, ਚਾਹੇ ਉਹ ਪਸ਼ੂ ਹੋਵੇ, ਤੋ ਜਿੱਥੇ-ਜਿੱਥੇ ਜੋ ਵੀ ਲੋੜ ਹੈ ਉਹ ਜਾ ਕੇ ਉੱਥੇ ਲੋਕਾਂ ਦੀ ਸਹਾਇਤਾ ਕਰ ਰਹੇ ਨੇ। ਤੇ ਸਪੈਸ਼ਲੀ ਜਿਹੜੇ ਬੱਚਿਆਂ ਦੇ ਸਕੂਲ ਢਹਿ ਗਏ, ਜਿਨ੍ਹਾਂ ਬੱਚਿਆਂ ਦੀ ਅੱਛੀ ਪਰਸੈਂਟੇਜ ਆਈ ਹੈ ਜਾਂ ਪੜ੍ਹਾਈ ਕਰਕੇ ਉਹ ਜਾਂ ਕੋਈ ਆਰਥਿਕ ਸਥਿਤੀ ਕਰਕੇ ਪਿੱਛੇ ਨੇ, ਸੋ ਉੱਥੇ ਵੀ ਆਪਣੀ ਇੱਕ ਐਜੂਕੇਸ਼ਨ ਇੱਕ ਫਰੇਮ ਦੇ ਵਿੱਚ ਉੱਥੇ ਵੀ ਮਦਦ ਕਰ ਰਹੇ ਨੇ। ਦਵਾਈਆਂ, ਖਾਣਾ ਤੇ ਜੋ ਐਸੈਂਸ਼ੀਅਲ ਸਪਲਾਈਜ਼ ਤਾਂ ਕਰ ਹੀ ਰਹੇ ਨੇ, ਪਰ ਉਹਨਾਂ ਦਾ ਅੱਜ ਵੀ ਕਿਉਂਕਿ ਐਜੂਕੇਸ਼ਨ ਤੋਂ ਬਿਲੋਂਗ ਕਰਦੇ ਨੇ, ਸੋ ਇਹ ਰੁਝਾਨ ਉਹਨਾਂ ਦਾ ਹਮੇਸ਼ਾ ਰਹੇਗਾ। ਜਿੱਥੇ ਵੀ ਉਹ ਸਟੂਡੈਂਟਸ ਦੇਖਣਗੇ, ਉੱਥੇ ਜ਼ਰੂਰ ਉਹਨਾਂ ਨੂੰ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਇੱਕ ਆਰਥਿਕ ਸਹਾਇਤਾ ਆਫਰ ਕੀਤੀ ਜਾਂਦੀ ਹੈ ਤਾਂ ਕਿ ਉਹ ਫ੍ਰੀ ਆਪਣੇ ਬੱਚੇ ਨੂੰ ਇੱਥੇ ਪੜ੍ਹਾ ਸਕਣ। ਸੋ ਇਹ ਇੱਕ ਸੋਸ਼ਲ ਰਿਸਪੌਂਸਿਬਿਲਿਟੀ, ਸਾਡਾ ਫਰਜ਼ ਬਣਦਾ ਜੀ, ਅਸੀਂ ਸੁਸਾਇਟੀ ਦਾ ਪਾਰਟ ਹੈ, ਸੋ ਪੂਰਾ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ। ਇਸ ਸਮੇਂ ਸਾਡੇ ਨਾਲ ਦੀਪਿੰਦਰ ਸਿੰਘ ਸੰਧੂ ਮੌਜੂਦ ਸਨ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ NIRF ਦੇ ਵਿੱਚ 19ਵਾਂ ਸਥਾਨ ਚੰਡੀਗੜ੍ਹ ਯੂਨੀਵਰਸਿਟੀ ਨੇ ਹਾਸਲ ਕੀਤਾ ਹੈ। ਤਾਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਮੋਹਨ ਦੇ ਨਾਲ।